ਦੋਸਤੋ, ਇੱਕ ਗੱਲ ਦੱਸਾਂ, ਮੀਂਹ ਤੇ ਘਰ ਵਾਲੀ ਦੋਨੋਂ ਸ਼ੁਰੂ ਸ਼ੁਰੂ 'ਚ ਈ ਵਧੀਆ ਲੱਗਦੇ ਆ, ਬਾਅਦ 'ਚ ਕਿਚ ਕਿਚ, ਕਿਚ ਕਿਚ, ਕਿਚ ਕਿਚ। ਧਿਆਨ ਨਾਲ ਹੱਸਿਓ, ਕਿਤੇ ਘਰ ਵਾਲੀ ਦੇਖ ਨਾ ਲਵੇ। ਹਰਜੀਤ, ਗੱਲ ਸੁਣਦੀ ਐ?
ਹਾਂਜੀ, ਬੋਲੋ।
ਉਹ ਮੈਂ ਕਿਹਾ ਜਿਹੜੇ ਆਪਣੇ ਪੈਸੇ ਨਹੀਂ ਰੁਕੇ ਹੋਏ ਸੀ? ਹਾਂਜੀ। ਉਹ ਪੈਸੇ ਆ ਗਏ ਆ।
ਅੱਛਾ।
ਹੋਰ?
ਹਾਂ, ਫਿਰ ਤੁਸੀਂ ਕਹਿੰਦੇ ਸੀ ਕਿ ਸ਼ਿਮਲਾ ਘੁਮਾਊਂਗਾ, ਘੁਮਾਓ ਸ਼ਿਮਲਾ।
ਸ਼ਿਮਲਾ ਹੁਣੇ ਘੁਮਾ ਦਿੰਦੇ ਆਂ।
ਘੁਮਾਓ, ਸੱਚੀ ਘੁਮਾ ਦੋਗੇ?
ਹੋਰ, ਆ ਲੈ, ਆ ਲੈ, ਆ ਲੈ ਸ਼ਿਮਲਾ।
ਮੈਂ ਇਹ ਸ਼ਿਮਲੇ ਦੀ ਗੱਲ ਨਹੀਂ ਕਰਦੀ ਆ।
ਸ਼ਿਮਲਾ, ਸ਼ਿਮਲਾ, ਆ ਲੈ ਸ਼ਿਮਲਾ।
ਤੈਨੂੰ ਕੰਮ ਤੇ ਲਵਾਵਾਂ, ਸੁਬ੍ਹਾ 8 ਵਜੇ ਉਠਾਵਾਂ, 12 ਘੰਟੇ ਕੰਮ ਕਰਾਵਾਂ, ਫੇਰ ਤੇਰੇ ਪੱਲਿਓਂ ਖਾਵਾਂ।
ਕੱਲ੍ਹ ਸ਼ਾਮੀਂ ਬਾਜ਼ਾਰ 'ਚ ਕੁੜੀ ਮਿਲੀ ਇੱਕ ਮੈਨੂੰ, ਮੇਰੇ ਨਾਲ ਪੜ੍ਹਦੀ ਹੁੰਦੀ ਸੀ। ਉਹਦਾ ਵਿਆਹ ਹੋ ਗਿਆ ਏ, ਨਾਲ ਉਹਦਾ ਘਰ ਵਾਲਾ ਸੀ, ਜੇਠ ਸੀ, ਜਠਾਣੀ ਸੀ। ਮੈਨੂੰ ਸਾਰਿਆਂ ਨਾਲ ਮਿਲਾਇਆ ਉਹਨੇ। ਤੇ ਮੇਰੇ ਵੱਲੋਂ ਆਂਹਦੀ, ਇਹਨੂੰ ਕਲਾਸ 'ਚ ਅਸੀਂ ਸਿੰਡਲ ਸਿੰਡਲ ਕਹਿੰਦੇ ਹੁੰਦੇ ਆਂ। ਇੱਜ਼ਤ ਈ ਹੈ ਨਹੀਂ, ਕੁੜੀ ਆ ਵੀ ਨਾ ਘਰ ਨਾ ਬਾਹਰ ਕਿਤੇ।
ਆਖਰੀ ਵਾਰ ਜੋ ਹੋਈ ਤੇਰੇ ਨਾਲ ਮੁਲਾਕਾਤ ਅਧੂਰੀ ਰਹਿ ਗਈ ਏ। ਤੈਨੂੰ ਰੋਂਦੀ ਨੂੰ ਛੱਡ ਆਇਆ ਸੀ, ਗੱਲ ਦਿਲ ਵਿੱਚ ਕਿੱਧਰੇ ਬਹਿ ਗਈ ਏ। ਉਂਝ ਖੁਸ਼ ਹੋਇਆ ਸੀ ਬਾਹਲਾ ਤੈਨੂੰ ਅੱਖਾਂ ਸਾਹਮਣੇ ਵੇਖ ਕੇ। ਤੂੰ ਮਿਲੀ ਸੀ ਮੈਨੂੰ ਉੱਥੇ, ਜਿੱਥੋਂ ਮੰਗਿਆ ਸੀ ਤੈਨੂੰ ਮੱਥਾ ਟੇਕ ਕੇ। ਤੇਰੇ ਨਾਲ ਬਿਤਾਏ ਪਲ ਚੇਤੇ ਆ ਜਾਂਦੇ ਆਪ ਮੁਹਾਰੇ ਨੀ। ਮੇਰਾ ਹਾਲ ਨਾ ਕੋਈ ਪੁੱਛੇ, ਤੇਰੇ ਕੋਲ ਖੁਸ਼ ਨੇ ਸਾਰੇ ਨੀ। ਇੰਜ ਲੱਗਦਾ ਜਾਂਦੀ ਜਾਂਦੀ ਮੇਰੇ ਹਾਸੇ ਵੀ ਨਾਲ ਤੂੰ ਲੈ ਗਈ ਏਂ। ਆਖਰੀ ਵਾਰ ਜੋ ਹੋਈ ਤੇਰੇ ਨਾਲ ਮੁਲਾਕਾਤ ਅਧੂਰੀ ਰਹਿ ਗਈ ਏ, ਮੁਲਾਕਾਤ ਅਧੂਰੀ ਰਹਿ ਗਈ ਏ।
ਹੈਲੋ, ਹੈਲੋ, ਪਤਾ ਨਹੀਂ ਇਹ ਕਿੱਦਾਂ ਦਾ ਫੋਨ ਆ, ਕਿਹੜੇ ਕਲੈਣੇ ਦਿਨ ਮੈਂ ਇਹ ਫੋਨ ਲੈ ਲਿਆ। ਨਾ ਇਹਦੇ ਵਿੱਚੋਂ ਕੋਈ ਆਵਾਜ਼ ਆਉਂਦੀ ਐ, ਨਾ ਕਿਸੇ ਨੂੰ ਸੁਣਦਾ ਵਾ।
ਤੈਨੂੰ ਯਾਦ ਨਹੀਂ ਆ? ਤੇਰੇ ਜਨਮ ਦਿਨ ਵਾਲੇ ਦਿਨ ਲਿਆ ਸੀ।
ਮੂੰਹ ਬੰਦ ਰੱਖਿਆ ਕਰੋ ਤੁਸੀਂ ਆਪਣਾ।